ਬਹਾਦਰ ਸੀ ਕਿਰਿਆ, ਤੇਗ ਬਹਾਦਰ ਸੀ ਕਿਰਿਆ, ਤੇਗ ਬਹਾਦਰ ਸੀ ਕਿਰਿਆ ਕਰੀ ਨ ਕਿਨਹੂ ਆਣ। ਠੀਕਰ ਫੋਰ ਦਿਲੀਸ ਸਿਰ ਪ੍ਰਭ ਪੁਰ ਕੀਆ ਪਿਆਣ। ਠੀਕਰ ਫੋਰ ਦਿਲੀਸ ਸਿਰ ਪ੍ਰਭ ਪੁਰ ਕੀਆ ਪਿਆਣ। ਤੇਗ ਬਹਾਦਰ ਸੀ ਕਿਰਿਆ ਕਰੀ ਨਾ ਕਿਨਹੂ ਆਣ, ਕਰੀ ਨਾ ਕਿਨਹੂ ਆਣ, ਕਰੀ ਨਾ ਕਿਨਹੂ ਆਣ। ਤੇਗ ਬਹਾਦਰ ਕੇ ਚਲਤ, ਤੇਗ ਬਹਾਦਰ ਕੇ ਚਲਤ ਭਇਓ ਜਗਤ ਹੋ ਸੋ। ਹੈ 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 ਸਭ ਜਗ ਭਇਓ, ਜੈ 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 ਸੁਰ ਲੋਕ। ਤੇਗ ਬਹਾਦਰ ਕੇ ਚਲਤ, ਤੇਗ ਬਹਾਦਰ ਭਇਓ ਜਗਤ ਕੋ ਸੋ। ਹੈ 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 ਸਭ ਜਗ ਭਇਓ, ਜੈ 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 ਸੁਰ ਲੋਕ। ਕਬੀਰ ਐਸੀ ਹੋਏ ਪਰੀ ਮਨ ਕੋ ਭਾਵਤ ਕੀਨ। ਐਸੀ ਹੋਏ ਪਰੀ ਮਨ ਕੋ ਭਾਵਤ, ਮਨ ਕੋ ਭਾਵਤ ਕੀਨ, ਮਨ ਕੋ ਭਾਵਤ ਕੀਨ, ਮਨ ਕੋ। ਐਸੀ ਹੋਏ ਪਰੀ ਮਨ ਕੋ ਭਾਵਤ ਕੀਨ। ਮਰਨੇ ਤੇ ਕਿਆ ਡਰਪਣਾ, ਜੋ ਹਾਥ ਸਿੰਧੋਰਾ ਲੀਨ। ਜਿਸ ਮਰਣੇ ਤੇ ਜਗ ਡਰੈ, ਮੇਰੇ ਮਨ ਆਨੰਦ। ਮਰਣੇ ਹੀ ਤੇ ਪਾਈਐ ਪੂਰਨ ਪਰਮਾਨੰਦ, ਪੂਰਨ ਪਰਮਾਨੰਦ, ਪੂਰਨ ਪਰਮਾਨੰਦ। ਤੇਗ ਬਹਾਦਰ ਕੇ ਚਲਤ, ਤੇਗ ਬਹਾਦਰ ਕੇ ਚਲਤ, ਭਇਓ ਜਗਤ ਕੋ ਸੋਕ। ਹੈ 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 ਸਭ ਜਗ ਭਇਓ, ਜੈ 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 ਸੁਰ ਲੋਕ। ਹੈ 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 ਸਭ ਜਗ ਭਇਓ, ਜੈ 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 ਸੁਰ ਲੋਕ। ਤੇਗ ਬਹਾਦਰ ਕੇ ਚਲਤ, ਤੇਗ ਬਹਾਦਰ ਕੇ ਚਲਤ, ਭਇਓ ਜਗਤ ਕੋ ਸੋਕ। ਹੈ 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 ਸਭ ਜਗ ਭਇਓ, ਜੈ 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 ਸੁਰ ਲੋਕ। ਹੈ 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 ਸਭ ਜਗ ਭਇਓ, ਜੈ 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 ਸੁਰ ਲੋਕ, ਜੈ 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 ਸੁਰ ਲੋਕ, ਜੈ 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 ਸੁਰ ਲੋਕ। ਸੋ ਇਤਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਬੇਅੰਤ ਪ੍ਰਕਾਰ ਦੀਆਂ ਭੁੱਲਾਂ ਦੀ ਮਾਫੀ। ਸੱਚੇ ਪਾਤਸ਼ਾਹ ਜੀ ਬਖਸ਼ਿੰਦ ਹਨ। ਗੁਰ ਫਤਿਹ ਪ੍ਰਵਾਨ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ। ਇਹ ਸਨ ਭਾਈ ਹਰਜੋਤ ਸਿੰਘ ਜੀ, ਰਾਗੀ ਜੱਥਾ ਗੁਰਦੁਆਰਾ ਸੰਗਤਸਰ ਸਾਹਿਬ ਅਬੋਹਰ, ਜਿਨ੍ਹਾਂ ਨੇ ਆਪ ਸੰਗਤਾਂ ਨੂੰ ਇਲਾਹੀ ਬਾਣੀ ਦੇ ਦੁਆਰਾ ਨਿਹਾਲ ਕੀਤਾ ਹੈ। ਭਾਈ ਸਾਹਿਬ ਦਾ ਬਹੁਤ ਬਹੁਤ ਧੰਨਵਾਦ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਸਮਾਂ ਜਿਹੜਾ ਹੈ ਆਪਣੀ ਚਾਲ ਚੱਲ ਰਿਹਾ ਹੈ, ਪਰ ਸੰਗਤਾਂ ਹਜੇ ਤੱਕ ਸਤਿਗੁਰੂ ਮਹਾਰਾਜ ਜੀ ਦੇ ਦੀਵਾਨ ਵਿੱਚ ਪਹੁੰਚੀਆਂ ਨਹੀਂ ਹਨ। ਸੰਗਤਾਂ ਨੂੰ ਬੇਨਤੀ ਹੈ ਕਿ ਜਿੰਨੇ ਵੀ ਜਥੇ ਆਪਣੇ ਪਾਸ ਪਹੁੰਚਣੇ ਸਨ, ਉਹ ਸਾਰੇ ਜਥੇ ਪਹੁੰਚ ਚੁੱਕੇ ਹਨ। ਸ੍ਰੀ ਅੰਮ੍ਰਿਤਸਰ ਸਾਹਿਬ ਤੋਂ ਵੀ ਪਹੁੰਚ ਚੁੱਕੇ ਹਨ, ਪਰ ਆਪਣਾ ਗੁਰਦੁਆਰਾ ਸਾਹਿਬ ਘਰ ਤੋਂ ਦੂਰ ਹੋ ਚੁੱਕਾ। ਸੋ ਸੰਗਤਾਂ ਨੂੰ ਬੇਨਤੀ ਹੈ ਕਿ ਜਲਦੀ ਤੋਂ ਜਲਦੀ ਗੁਰਦੁਆਰਾ ਸਾਹਿਬ ਪਹੁੰਚੋ, ਪੰਡਾਲ ਦੇ ਵਿੱਚ ਬੈਠੋ, ਲਾਹਾ ਪ੍ਰਾਪਤ ਕਰੋ। ਸੋ ਆਓ ਵੀਹ ਮਿੰਟ ਵਾਸਤੇ ਭਾਈ ਜਸਵੀਰ ਸਿੰਘ ਜੀ ਮਿੱਡਾ, ਢਾਡੀ ਜਥਾ ਧਰਮ ਪ੍ਰਚਾਰ ਕਮੇਟੀ ਸ੍ਰੀ ਅੰਮ੍ਰਿਤਸਰ ਸਾਹਿਬ, ਉਹਨਾਂ ਤੋਂ ਬਾਅਦ ਭਾਈ ਗੁਰਜੀਤ ਸਿੰਘ ਜੀ ਮੋਰਜੰਡ ਵਾਲੇ, ਉਹ ਵੀ ਆਪ ਸੰਗਤਾਂ ਨੂੰ ਇਲਾਹੀ ਗੁਰਬਾਣੀ ਦੇ ਰਾਹੀਂ ਨਿਹਾਲ ਕਰਨਗੇ। ਸੋ ਆਓ ਇਹਨਾਂ ਦੇ ਪਾਸੋਂ ਵਾਰਾਂ ਸਰਵਣ ਕਰੀਏ ਜੀ।
ਵਾਹਿਗੁਰੂ।
ਵਾਹਿਗੁਰੂ।
ਸ਼੍ਰੀ ਵਾਹਿਗੁਰੂ ਜੀ। ਕਿਰਪਾ ਕਰੋ ਦੀਨ ਕੇ ਦਾਤੇ, ਮੇਰਾ ਗੁਣ ਅਵਗੁਣ ਨਾ ਵਿਚਾਰੋ ਕੋਈ। ਮਾਟੀ ਕਾ ਕਿਆ ਧੋਪੈ ਸੁਆਮੀ, ਮਾਨਸ ਕੀ ਗਤ ਏ।
ਆਨੰਦ ਗੁਣੀ ਨਿਧਾਨ ਗੁਰੂ ਗਰੀਬ ਨਵਾਜ, ਬੋਲਣਾ ਜੀ ਸਤਨਾਮ ਸ਼੍ਰੀ ਵਾਹਿਗੁਰੂ ਜੀ।
ਕਰ ਸੇਵਾ ਸਿਮਰਨ ਬੰਦਿਆ, ਕਰ ਸੇਵਾ ਸਿਮਰਨ ਬੰਦਿਆ, ਤੇਰਾ ਹੋ ਜਾਊ ਜਨਮ ਸਹੇਲਾ, ਤੇਰਾ ਹੋ ਜਾਊ ਜਨਮ ਸਹੇਲਾ। ਕਿਉਂ
ਉਹ ਕਿਉਂ ਕਰਦਾ ਮੇਰੀ ਮੇਰੀ, ਕਿਉਂ ਕਰਦਾ ਮੇਰੀ ਮੇਰੀ, ਜੱਗ ਚਾਰ ਦਿਨਾਂ ਦਾ ਮੇਲਾ, ਜੱਗ ਚਾਰ ਦਿਨਾਂ ਦਾ ਮੇਲਾ।
ਉੱਠ ਜਾਗ ਪਹਿਰ ਦੇ ਤੜਕੇ, ਰੱਬ ਧਿਆ ਗੁਰਬਾਣੀ ਪੜ੍ਹ ਕੇ।
ਉੱਠ ਜਾ ਕੇ ਪੈਰ ਦੇ ਤੜਕੇ, ਰੱਬ ਦਾ ਗੁਰਬਾਣੀ ਪੜ੍ਹ ਕੇ।
ਜਿਹੜੀ ਕੱਟਦੀ ਜੂਨ ਚਰਾਸੀ, ਜਿਹੜੀ ਕੱਟਦੀ ਜੂਨ ਚਰਾਸੀ, ਕਰ ਦਿੰਦੀ ਖਤਮ ਝਮੇਲਾ, ਕਰ ਦਿੰਦੀ ਖਤਮ ਝਮੇਲਾ।
ਉਹ ਕਿਉਂ ਕਰਦਾ ਮੇਰੀ ਮੇਰੀ, ਕਿਉਂ ਕਰਦਾ ਮੇਰੀ ਮੇਰੀ, ਉਹ ਜੱਗ ਚਾਰ ਦਿਨਾਂ ਦਾ ਮੇਲਾ, ਜੱਗ ਚਾਰ ਦਿਨਾਂ ਦਾ ਮੇਲਾ।
ਰਫਤਾਰ ਜ਼ਿੰਦਗੀ ਵਾਲੀ, ਇਹਦੀ ਦੌੜ ਬੜੀ ਹੈ ਕਾਲੀ।
ਰਫਤਾਰ ਜ਼ਿੰਦਗੀ ਵਾਲੀ, ਇਹਦੀ ਦੌੜ ਬੜੀ ਹੈ ਕਾਲੀ।
ਹਰ ਮੋੜ ਤੇ ਕਰਦਾ ਤੇਜ਼ੀ, ਹਰ ਮੋੜ ਤੇ ਕਰਦਾ ਤੇਜ਼ੀ, ਲੈ ਜਾਊ ਸੜਕ ਤੋਂ ਠੇਲਾ, ਲੈ ਜਾਊ ਸੜਕ ਤੋਂ ਠੇਲਾ।
ਉਹ ਕਿਉਂ ਕਰਦਾ ਮੇਰੀ ਮੇਰੀ, ਕਿਉਂ ਕਰਦਾ ਮੇਰੀ ਮੇਰੀ, ਜੱਗ ਚਾਰ ਦਿਨਾਂ ਦਾ ਮੇਲਾ, ਜੱਗ ਚਾਰ ਦਿਨਾਂ ਦਾ ਮੇਲਾ।
ਚੰਗੇ ਬੀਜ ਧਰਮ ਦੇ ਬੋ ਲੈ, ਛੱਡ ਨਫ਼ਰਤ ਹਰ ਦਿਲ ਭੋਲੇ।
ਚੰਗੇ।